ਇੱਕ ਖਿਡਾਰੀ ਹੋਰ ਆ ਗਿਆ, ਪ੍ਰਵੀਨ ਆ ਗਿਆ। ਰਹਿੰਦੇ ਪਲੇਅਰ ਪਲੀਜ਼ ਗਰਾਊਂਡ ਦੇ ਵਿੱਚ ਆ ਜਾਣ, 10 ਵੱਜ ਜਾਣੇ ਇੱਥੇ ਹੀ, ਫਿਰ ਆਪਣਾ ਫਾਇਦਾ ਕੀ ਯਾਰ ਇਦਾਂ ਟੂਰਨਾਮੈਂਟ ਕਰਵਾਏ ਦਾ, ਜੇ ਆਪਾਂ ਲੋਕਾਂ ਨੂੰ ਲੇਟ ਕਰਤਾ, ਆਪ ਹੀ ਘਰੇ 2-3 ਵਜੇ ਗਏ। ਸਾਨੂੰ ਜ਼ਿੰਮੇਵਾਰੀ ਨਾਲ ਆਉਣਾ ਚਾਹੀਦਾ ਹੈ। ਸਾਰੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ, ਚਾਹੇ ਉਹ ਸੀਨੀਅਰ ਆ ਕੋਈ, ਚਾਹੇ ਜੂਨੀਅਰ ਆ, ਸਾਨੂੰ ਆਪ ਨੂੰ ਜ਼ਿੰਮੇਵਾਰੀ ਪਲੀਜ਼ ਇੰਨੀ ਕੁ ਸਮਝਿਆ ਕਰੋ ਮੇਰਾ ਵੀਰ ਬਣ ਕੇ, ਟਾਈਮ ਨਾਲ ਗਰਾਊਂਡ ਦੇ ਵਿੱਚ ਆਇਆ ਕਰੋ। ਫਾਈਨਲ ਮੈਚ ਹੈ, ਇੱਕੋ ਮੈਚ ਹੈ, ਇੱਕੋ ਮੈਚ ਨੂੰ ਆਪਾਂ ਅੱਧਾ ਪੌਣਾ ਘੰਟਾ ਤਾਂ ਦੱਸੋ ਜੀ ਫਾਇਦਾ ਕੀ ਹੈ ਇਸ ਗੱਲ ਦਾ? ਫਿਰ ਆਪਾਂ ਪਹਿਲਾਂ ਖਿੱਚ ਕਰਨ ਦਾ ਕੀ ਫਾਇਦਾ ਜੇ ਹੁਣ ਆਪਾਂ ਇੱਥੇ ਹੀ ਲੇਟ ਕਰਨਾ, 10 ਇੱਥੇ ਵੱਜ ਜਾਣੇ ਆ, ਘਰੇ ਜਾਂਦੇ ਨੂੰ 2-3 ਵੱਜ ਜਾਣੇ ਆ, ਕੱਲ ਨੂੰ ਫੇਰ ਤੁਸੀਂ ਲੇਟ ਜਾਓਗੇ ਯਾਰ। ਰਿਕੁਐਸਟ ਹੈ, ਸਮਝੋ, ਪਲੇਅਰ ਵੀ ਜ਼ਿੰਮੇਵਾਰੀ ਸਮਝਿਆ ਕਰੋ ਮੇਰੇ ਵੀਰ ਬਣ ਕੇ।
ਵਾਹ ਵੇ ਮਹਿੰਦਰ ਆ, ਮਹਿੰਦਰ। ਰੁਪਿੰਦਰ ਬਾਈ, ਆਹ ਦੇਖੀਂ ਇੱਧਰ ਮਹਿੰਦਰਾ ਬੈਠਾ ਭੁੱਚੋ ਵਾਲਾ, ਤੇਰਾ ਪੁਰਾਣਾ ਸਾਥੀ।
ਮਹਿੰਦਰਾ ਭੁੱਚੋ ਵਾਲਾ, ਇਹ ਪੁਰਾਣਾ ਸਾਥੀ ਹੈ ਇਹਦਾ ਵੀ। ਮਹਿੰਦਰਾ ਹੁਣ ਬੁੜ੍ਹਾ ਹੋ ਗਿਆ ਹਨਾ, ਕਿੰਨੀ ਹੋ ਗਈ ਉਮਰ? 45 ਪਲੱਸ ਹੋ ਗਿਆ ਕਿ 50 ਪਲੱਸ ਹੋ ਗਿਆ? ਪਰ ਇਹ ਬੰਦਾ ਹਿੰਮਤੀ ਬਹੁਤ ਸੀਗਾ। ਖੜ੍ਹਾ ਹੋ ਯਾਰ, ਇਹਦੇ ਲਈ ਤਾੜੀਆਂ, ਚੱਪਲਾਂ ਲਾਹ ਕੇ ਆਈਂ, ਗਰਾਊਂਡ ਦੇ ਵਿੱਚ ਆ ਜਾ। ਇਹ ਭੁੱਚੋ ਵਾਲਾ ਮਹਿੰਦਰਾ, ਇਹਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬੜਾ ਵਧੀਆ ਖਿਡਾਰੀ ਰਿਹਾ ਹੈ, ਪੁਰਾਣਾ ਸਾਥੀ ਹੈ, ਘੱਟੋ ਘੱਟ ਅੱਜ ਇਹ 15-16 ਸਾਲਾਂ ਬਾਅਦ ਮਿਲਿਆ ਹੋਣਾ ਹੈ।
ਹਾਂ, ਇਹਦੇ ਬਿਨਾਂ ਮੇਲਾ ਨਹੀਂ ਫੱਬਦਾ ਸੀਗਾ।
ਬਾਲ ਬੱਚਾ ਠੀਕ ਹੈ ਤੇਰਾ? ਚੜ੍ਹਦੀ ਕਲਾ ਚ ਹੈ? ਬੜਾ ਵਧੀਆ ਖਿਡਾਰੀ ਰਿਹਾ ਹੈ।
ਲੈ ਵੀ ਮਹਿੰਦਰਿਆ, ਕੰਮ ਕਿਆ ਕਰਨਾ ਹੈ, ਇਹ ਵੀ ਪੁੱਛ ਲਈਂ ਯਾਰ, ਕਿਉਂਕਿ
ਕੰਮ ਧੰਦਾ ਕੀ ਕਰਦਾ ਹੈ?
ਸਕੂਲ 'ਚ ਲੱਗਿਆ ਟੀਚਰ ਹੈੱਡਕੁਆਟਰ 'ਚ ਜੀ।
ਅੱਛਾ।
ਸਕੂਲ 'ਚ ਲੱਗਿਆ।
ਸਹੀ ਚੱਲੀ ਜਾਂਦਾ ਤੇਰਾ? ਚੱਲ ਸ਼ੁਕਰ ਆ ਮਾਲਕ ਦਾ।
ਬਾਈ ਯਾਰ, ਇੱਕ ਤਾੜੀਆਂ ਮਹਿੰਦਰੇ ਦੇ ਨਾਂ ਤੇ ਤਾਂ ਮਾਰ ਦੋ ਯਾਰ। ਵਾਹ ਵੇ ਮਹਿੰਦਰਿਆ, ਇਹ ਵੀ ਪੁਰਾਣਾ ਹੈ। ਮਨਜੀਤੀ ਵੀ ਆਇਆ ਹੋਇਆ। ਇੱਕ ਸਮਾਂ ਸੀਗਾ ਜਦੋਂ ਕਹਿੰਦੇ ਮਹਿੰਦਰਾ ਗਰਾਊਂਡ 'ਚ ਆਉਂਦਾ ਸੀਗਾ ਨਾ, ਤੇ ਲੋਕੀ ਕਹਿੰਦੇ ਤਾੜੀਆਂ ਮਾਰਦੇ ਵੀ ਅੱਜ ਮਹਿੰਦਰਾ ਗਰਾਊਂਡ 'ਚ ਆ ਗਿਆ, ਮਨਜੀਤੀ ਆ ਗਿਆ ਹੈ। ਗੱਲ ਸਮੇਂ ਸਮੇਂ ਦੀ ਹੈ ਮੇਰੇ ਵੀਰੋ।
ਰਾਜ।
ਚਾਬੀ ਡਿੱਗ ਪਈ ਮੋਟਰਸਾਈਕਲ।
ਇੱਕ ਮਿੰਟ ਰੁਕੀਂ, ਕੀ ਗੱਲ ਆ? ਹੈਂ? ਉਹ ਭਰਾਵਾ, ਮੈਚ ਨੂੰ ਹੀ ਕਹੀ ਆ ਨਾ, ਤੇਰੇ ਸਾਹਮਣੇ ਕਿੰਨੇ ਵਾਰੀ ਬੋਲਤਾ। ਐਦਾਂ ਤਾਂ ਨਾ ਕਰਿਆ ਕਰੋ ਯਾਰ। ਹੁਣ ਉਹ ਆਉਂਦੇ ਆ, ਮੈਂ ਤਾਂ ਵਾਰ-ਵਾਰ ਬੋਲੀ ਜਾਂਦਾ। ਜਾਂ ਫਿਰ ਤੂੰ ਕਹਿੰਦਾ ਵੀ ਗਾਲਾਂ ਕੱਢਣ ਲੱਗ ਜਾਂ। ਹੈਂ? ਟੋਪੀ ਵਾਲਾ ਤੈਨੂੰ ਕਹਿਣਾ, ਤੂੰ ਦੋਨੇ ਹੱਥ ਏਦਾਂ ਹੀ ਮਾਰੀ ਜਾਂਦਾ ਯਾਰ, ਪਤਾ ਨਹੀਂ ਕਿਹੜੀ ਗੱਲ ਆ ਯਾਰ। 2 ਮਿੰਟ ਸਬਰ ਕਰ ਲਿਆ ਕਰੋ। ਗੁਰਚਰਨ ਸਿੰਘ ਜੀ ਕੈਨੇਡਾ, ਸੁਖਪਾਲ ਸਿੰਘ ਜੀ, ਨੀਟੂ ਸਿੱਧੂ, ਬਲਦੇਵ ਸਿੱਧੂ, ਪ੍ਰਭ ਨੂਰ, ਕੋਮਲਪ੍ਰੀਤ, ਤਕਦੀਰ ਤੇ ਤੇਗਵੀਰ ਹੋਣਾਂ ਦਾ ਸਾਰਿਆਂ ਦਾ ਧੰਨਵਾਦ ਆ। ਪਲੀਜ਼ ਬੌਪਰ ਵਾਲੇ ਗਰਾਊਂਡ ਦੇ ਵਿੱਚ ਆ ਜਾਣ। ਬੌਪਰ ਆ ਗਏ ਸਾਰੇ, ਕਰਾਓ
ਜਦੋਂ ਇੰਨਾ ਸਬਰ ਆ, ਹੁਣ ਤੇ ਗਰਾਊਂਡ 'ਚ ਪਲੇਅਰ ਆ ਗਏ ਆ। 2 ਮਿੰਟ ਦਾ ਸਮਾਂ ਯਾਰ, 2 ਮਿੰਟਾਂ ਦੇ ਵਿੱਚ ਪਲੇਅਰਾਂ ਨੇ ਵਾਰਮ ਅਪ ਹੋ ਕੇ ਫੇਰ ਚੈਨਾਂ ਜਿਹੜੀਆਂ ਲਾ ਲੈਣੀਆਂ। ਉਧਰਲੇ ਪਾਸੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।